ਮਾਮੂਲੀ ਜਿਹੀ ਫਿਨਸੀ ਤੋਂ ਬਣੀ ਗੰਭੀਰ ਬਿਮਾਰੀ, ਦਰਦਨਾਕ ਬਿਮਾਰੀ ਨਾਲ ਜੂਝ ਰਿਹਾ ਹੈ ਨੌਜਵਾਨ। ਗਰੀਬੀ ਕਾਰਨ ਇਲਾਜ ਕਰਵਾਉਣ ਦੇ ਨਹੀਂ ਯੋਗ। ਨੌਜਵਾਨ ਦੀਆਂ ਅੱਖਾਂ 'ਚ ਝਲਕਿਆ ਦਰਦ, ਲੋਕਾਂ ਨੂੰ ਹੱਥ ਜੋੜ ਕੇ ਮਦਦ ਦੀ ਕਰ ਰਿਹਾ ਹੈ ਅਪੀਲ। AMRITSAR ਦੇ ਗੇਟ ਹਕੀਮਾ ਇਲਾਕੇ ਦੀ ਲੇਬਰ ਕਲੋਨੀ 'ਚ ਰਹਿਣ ਵਾਲਾ ਟਿੰਕੂ ਚੌਹਾਨ 1.5 ਸਾਲ ਦੀ ਉਮਰ ਤੋਂ ਹੀ ਇੱਕ ਦਰਦਨਾਕ ਬਿਮਾਰੀ ਨਾਲ ਜੂਝ ਰਿਹਾ ਹੈ। ਇੱਕ ਸਧਾਰਨ ਮੁਹਾਸੇ ਦੇ ਰੂਪ 'ਚ ਸ਼ੁਰੂ ਹੋਇਆ ਇਹ ਹੁਣ ਇੱਕ ਵੱਡੇ ਟਿਊਮਰ 'ਚ ਵਿਕਸਿਤ ਹੋ ਗਿਆ, ਜੋ ਉਸਦੇ ਚਿਹਰੇ ਦੇ ਇੱਕ ਵੱਡੇ ਹਿੱਸੇ ਅਤੇ ਇੱਥੋਂ ਤੱਕ ਕਿ ਉਸਦੀ ਖੱਬੀ ਅੱਖ ਨੂੰ ਵੀ ਢੱਕ ਲੈਂਦਾ ਹੈ। ਗਰੀਬੀ ਕਾਰਨ ਟਿੰਕੂ ਇਲਾਜ ਕਰਵਾਉਣ ਦੇ ਯੋਗ ਨਹੀਂ। ਡਾਕਟਰਾਂ ਦਾ ਕਹਿਣਾ ਹੈ ਕਿ ਉਹ 4 ਤੋਂ 5 ਸਰਜਰੀਆਂ ਤੋਂ ਬਾਅਦ ਠੀਕ ਹੋ ਸਕਦਾ ਹੈ, ਪਰ ਉਸਦੇ ਕੋਲ ਇਲਾਜ ਲਈ ਲੋੜੀਂਦੇ ਫੰਡ ਨਹੀਂ। ਟਿੰਕੂ ਦਾ ਕਹਿਣਾ ਕਿ ਜਦੋਂ ਉਹ ਬਾਹਰ ਜਾਂਦਾ ਤਾਂ ਲੋਕ ਉਸਦੇ ਚਿਹਰੇ ਤੋਂ ਡਰ ਜਾਂਦੇ ਨੇ। ਕਈ ਵਾਰ ਬੱਚੇ ਰੋਣ ਲੱਗ ਪੈਂਦੇ ਨੇ ਅਤੇ ਬਾਲਗ ਦੂਰ ਚਲੇ ਜਾਂਦੇ ਨੇ। ਉਹ ਕਹਿੰਦਾ ਹੈ ਕਿ ਬਹੁਤ ਸਾਰੇ ਆਟੋ ਅਤੇ ਰਿਕਸ਼ਾ ਚਾਲਕ ਮੈਨੂੰ ਸਵਾਰੀ ਦੇਣ ਤੋਂ ਇਨਕਾਰ ਕਰ ਦਿੰਦੇ ਨੇ। ਅਜਿਹਾ ਲੱਗਦਾ ਕਿ ਜਿਵੇਂ ਮੈਂ ਇਸ ਸਮਾਜ ਦਾ ਹਿੱਸਾ ਨਹੀਂ ਹਾਂ। ਟਿੰਕੂ ਦਾ ਦਰਦ ਸਿਰਫ ਸਰੀਰਕ ਹੀ ਨਹੀਂ, ਸਗੋਂ ਮਾਨਸਿਕ ਵੀ ਹੈ। ਉਹ ਬਚਪਨ ਤੋਂ ਹੀ ਇਸ ਬਿਮਾਰੀ ਕਾਰਨ ਇਕੱਲਤਾ ਦਾ ਸ਼ਿਕਾਰ ਹੋਇਆ। ਟਿੰਕੂ ਕਹਿੰਦਾ ਹੈ ਕਿ ਮੈਂ ਅੱਜ ਅਜੇ ਤੱਕ ਕੋਈ ਦੋਸਤ ਨਹੀਂ ਬਣਾਇਆ। ਲੋਕ ਨੇੜੇ ਆਉਣ ਤੋਂ ਡਰਦੇ ਨੇ ਅਤੇ ਇਹ ਨਫ਼ਰਤ ਮੈਨੂੰ ਅੰਦਰੋਂ ਤੋੜ ਰਹੀ ਹੈ। ਟਿੰਕੂ ਦੀਆਂ ਅੱਖਾਂ 'ਚੋਂ ਜੋ ਦਰਦ ਝਲਕਦਾ ਹੈ, ਉਸ ਨੂੰ ਬਿਆਨ ਕਰਨਾ ਬਹੁਤ ਔਖਾ ਹੈ। ਟਿੰਕੂ ਦੀ ਜ਼ਿੰਦਗੀ ਥੋੜੀ ਜਿਹੀ ਰੋਸ਼ਨੀ ਉਦੋਂ ਆਈ ਜਦੋਂ ਉਹ ਗੁਰਦੁਆਰਾ ਸ਼ਹੀਦ ਸਾਹਿਬ AMRITSAR ਵਿਖੇ ਸਬ ਇੰਸਪੈਕਟਰ ਦਲਜੀਤ ਸਿੰਘ ਨੂੰ ਮਿਲਿਆ। ਟਿੰਕੂ ਦੀ ਦਲਜੀਤ ਸਿੰਘ ਨੇ ਸੋਸ਼ਲ ਮੀਡੀਆ ਰਾਹੀਂ ਸਥਾਨਕ ਲੋਕਾਂ ਤੋਂ ਮਦਦ ਦੀ ਅਪੀਲ ਕੀਤੀ ਹੈ। ਟਿੰਕੂ ਦੇ ਪਿਤਾ ਤੇ ਵੱਡੇ ਭਰਾ ਦਾ ਪਹਿਲਾਂ ਹੀ ਦੇਹਾਂਤ ਹੋ ਚੁੱਕਾ ਹੈ ਅਤੇ ਹੁਣ ਉਸ ਦੀ ਬਜ਼ੁਰਗ ਮਾਂ ਦੂਜੇ ਲੋਕਾਂ ਦੇ ਘਰਾਂ ਦੀ ਸਫਾਈ ਕਰਕੇ ਮੁਸ਼ਕਲ ਨਾਲ ਗੁਜ਼ਾਰਾ ਕਰ ਰਹੀ ਹੈ। ਉਹ ਆਪਣੀ ਮਾਂ ਦਾ ਸਮਰਥਨ ਕਰਨ ਲਈ ਹਰ ਰੋਜ਼ ਸਖਤ ਮਿਹਨਤ ਕਰਦਾ ਹੈ। ਆਪਣੀ ਬਿਮਾਰੀ ਅਤੇ ਦਰਦ ਦੇ ਬਾਵਜੂਦ ਉਹ ਅਡੋਲ ਰਹਿੰਦਾ, ਕਿਉਂਕਿ ਉਸ ਨੂੰ ਆਪਣੀ ਮਾਂ ਲਈ ਜੀਣਾ ਪੈਂਦਾ ਹੈ। ਟਿੰਕੂ ਲੋਕਾਂ ਨੂੰ ਕਹਿੰਦਾ ਕਿ ਮੈਂ ਕਿਸੇ ਤੋਂ ਪੈਸੇ ਨਹੀਂ ਮੰਗਦਾ, ਮੇਰੀ ਇੱਕੋ ਇੱਕ ਬੇਨਤੀ ਹੈ ਕਿ ਮੇਰਾ ਇਲਾਜ ਕਰਵਾਏ। ਮੈਂ ਸਿਰਫ ਠੀਕ ਹੋਣਾ ਚਾਹੁੰਦਾ ਤਾਂ ਜੋ ਮੈਂ ਆਪਣੀ ਬਜ਼ੁਰਗ ਮਾਂ ਦੀ ਦੇਖਭਾਲ ਕਰ ਸਕਾਂ। ਉਹ ਮੇਰੀ ਸਭ ਤੋਂ ਵੱਡੀ ਤਾਕਤ ਹੈ ਅਤੇ ਅੱਜ ਉਸ ਦੀਆਂ ਜ਼ਰੂਰਤਾਂ ਪੂਰੀਆਂ ਨਾ ਕਰਨ ਦਾ ਦਰਦ ਮੈਨੂੰ ਹਰ ਰੋਜ਼ ਖਾਂਦਾ ਹੈ।
ਮੈਂ AMRITSAR ਹਕੀਮਾ ਗੇਟ ਲੇਬਰ ਕਲੋਨੀ ਤੇ ਰਹਿੰਦਾ ਹਾਂ।
ਅੱਛਾ, ਇਹ ਹਾਲਾਤ ਕਦੋਂ ਬਣੇ ਜਿਹੜੇ ਟਿਊਮਰ ਦਾ ਰੂਪ ਧਾਰਨ?
ਇਹ ਜਦੋਂ ਦੀ ਮੈਂ ਹੋਸ਼ ਸੰਭਾਲੀ, ਮੈਂ ਤਾਂ ਉਹਨਾਂ ਦੇ ਦੇਖਦਾ ਆ ਰਿਹਾ ਆਪਣੇ ਆਪ ਨੂੰ ਇਸ ਹਾਲਤ 'ਚ। ਤੇ ਮੰਮੀ ਵੀ ਦੱਸਦੇ ਨੇ ਕਿ 1.5 ਸਾਲ ਦੀ ਸੀ ਉਮਰ ਜਦੋਂ ਪਹਿਲਾਂ ਤਾਂ ਛੋਟੀ ਸੀ ਫਿੰਸੀ ਹੈਗੀ ਸੀ, ਫਿੰਸੀ ਤੋਂ ਬਾਅਦ ਹੌਲੀ ਹੌਲੀ ਬਹੁਤ ਜ਼ਿਆਦਾ ਮਾਸ ਵੱਧਦਾ ਗਿਆ। ਤੇ ਪਹਿਲੇ ਡਾਕਟਰ ਨੇ ਦਿਖਾਇਆ, ਕਹਿੰਦੇ ਕੋਈ ਨਹੀਂ, ਹੋ ਜਾਏਗਾ ਸਹੀ। ਤੇ ਫਿਰ ਅੱਡਾ ਫਾਦਰ ਸਾਹਿਬ ਦੀ ਡੈਥ ਹੋ ਗਈ, ਫਿਰ ਬ੍ਰਦਰ ਸੀ ਵੱਡਾ, ਉਹਦੀ ਵੀ ਡੈਥ ਹੋ ਗਈ। ਤੇ ਫਿਰ ਕਰਾਇਆ ਨਹੀਂ ਗਿਆ। ਤੇ ਹੁਣ ਬਹੁਤ ਜ਼ਿਆਦਾ, ਹੁਣ ਜਿਹੜਾ ਮਾਸ ਆ ਉਹ ਦੂਸਰੀ ਆਈਸ ਵੱਲ ਵੱਧਦਾ ਪਿਆ, ਦੂਸਰੀ ਅੱਖ ਵੱਲ ਵੀ ਆਉਣ ਡਿਆ। ਕਿ ਹੁਣ ਡਾਕਟਰ ਕਹਿੰਦੇ ਜੇ ਨਾ ਜਲਦੀ ਕਰਾਓਗੇ ਤੇ ਇਹ ਵੀ ਬੰਦ ਹੋਣ ਦਾ ਹੈਗਾ ਚਾਂਸ ਹੈਗੇ ਨੇ। ਘਰ ਦਾ ਗੁਜ਼ਾਰਾ ਫਿਰ ਏਦਾਂ ਹੀ ਮੈਂ ਥੋੜਾ ਬਹੁਤਾ ਕਰਦਾ ਫੈਕਟਰੀ 'ਚ ਲੱਗਾ ਹੋਇਆ ਤੇ ਸਰਦਾਰੀ ਦੀ ਕੋਈ ਫੈਕਟਰੀ ਹੈਗੀ ਆ ਚਮੰਗ ਰੋਡ, ਉੱਥੇ ਲੱਗਾ ਹੈ।
ਦਿੱਕਤ ਆਉਂਦੀ ਹੈ ਜਦੋਂ ਲੋਕ ਦੇਖਦੇ ਹੋਵੋਗੇ ਤੁਸੀਂ ਜਿਹੜੇ ਨਾਰਮਲ ਜ਼ਿੰਦਗੀ ਜੀ ਰਹੇ ਨੇ?
ਹਾਂਜੀ ਭਾਈ, ਦਿੱਕਤ ਤੇ ਬਹੁਤ ਆਉਂਦੀ ਜਦੋਂ ਜਾਂਦਾ ਬਾਹਰ ਅੰਦਰ, ਬਹੁਤ ਲੋਕੀ ਘਿਰਣਾ ਕਰਦੇ ਨੇ, ਨਫ਼ਰਤ ਕਰਦੇ ਨੇ। ਜਾਂਦੇ ਲੋਕ ਕੋਈ ਬੈਠਦਾ ਨਹੀਂ ਅਵਲ ਤੇ ਨਾਲ ਨਾ ਕੋਈ ਆਟੋ ਵਾਲਾ ਬਿਠਾਉਂਦਾ, ਜੇ ਬੱਸ ਤੇ ਕਿਤੇ ਜਾਣਾ ਹੋਏ ਤਾਂ ਉਹ ਨਹੀਂ ਸਵਾਰੀ ਕਹਿੰਦੇ ਨਹੀਂ, ਇਹ ਨਹੀਂ ਬਿਠਾ ਸਕਦੇ ਤੁਹਾਨੂੰ।
ਕੋਈ ਅਪੀਲ ਕਰਨਾ ਚਾਹੋਗੇ ਸਰਕਾਰ ਨੂੰ, ਪ੍ਰਸ਼ਾਸਨ ਨੂੰ ਕੋਈ ਅਪੀਲ ਕਰਨਾ ਚਾਹੋਗੇ?
ਅਪੀਲ ਮੈਂ ਵੀ ਇਹੀ ਸਰਕਾਰ ਨੂੰ ਕਰਨਾ ਚਾਹੁੰਦਾ ਕਿ ਸਰਕਾਰ ਜਾਂ ਕੋਈ ਵੀ ਮੇਰਾ ਵੀਰ ਭਰਾ ਮੇਰੀ ਮਦਦ ਕਰੇ ਕਿ ਮੇਰੇ ਇਲਾਜ ਕਰਾ ਸਕਣ। ਸਾਨੂੰ ਪੈਸੇ ਦੀ ਲੋੜ ਨਹੀਂ, ਬਸ ਕਿ ਡਾਕਟਰ ਕੋਲ ਜਾ ਕੇ ਮੇਰਾ ਇਲਾਜ ਕਰਵਾ ਦੇਣ।